ਕਹਾਣੀ ਜਹਾਜ਼ ਵਾਲੀ ਟੈਂਕੀ, ਲੇਖਕ ਅਜਮੇਰ ਸਿੱਧੂ। ਇਸ ਕਹਾਣੀ ਬਾਰੇ ਜਾਣਨ ਤੋਂ ਪਹਿਲਾਂ Harff Punjabi ਚੈਨਲ ਨਾਲ ਜੁੜੇ ਸਮੂਹ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੀ ਕਿ ਉਹ ਇਸ ਕਹਾਣੀ ਨੂੰ ਸੰਬੰਧਿਤ ਵਿਦਿਆਰਥੀਆਂ ਨਾਲ ਸ਼ੇਅਰ ਕਰਨ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਇਸ ਕਹਾਣੀ ਦਾ ਪਹਿਲਾਂ ਮੈਂ ਟਾਈਟਲ ਤੇ ਗੱਲ ਕਰਾਂਗੀ। ਇਸ ਕਹਾਣੀ ਦਾ ਟਾਈਟਲ ਜਹਾਜ਼ ਵਾਲੀ ਟੈਂਕੀ ਕਿਉਂ ਹੈ? ਕਿਉਂਕਿ ਇਸ ਕਹਾਣੀ ਵਿੱਚ ਪ੍ਰਵਾਸ ਨਾਲ ਜੁੜੇ ਮਸਲੇ ਹਨ ਤੇ ਜਿਹੜੇ ਲੋਕ ਵੀ ਵਿਦੇਸ਼ ਜਾ ਕੇ ਸੈਟਲ ਹੋਣਾ ਚਾਹੁੰਦੇ ਹਨ, ਉਹ ਇਸ ਤਰ੍ਹਾਂ ਇੱਥੋਂ ਪੰਜਾਬ ਤੋਂ ਜਾਂ ਆਪਣੇ ਘਰ ਤੋਂ ਜਦੋਂ ਸਫ਼ਰ ਤੈਅ ਕਰਦੇ ਨੇ, ਸ਼ੁਰੂ ਕਰਦੇ ਨੇ ਤੇ ਕਿਹੜੀਆਂ ਚੁਣੌਤੀਆਂ ਆਉਂਦੀਆਂ ਨੇ ਤੇ ਕਿਸ ਤਰ੍ਹਾਂ ਇਸ ਕਹਾਣੀ ਦਾ ਮੁੱਖ ਪਾਤਰ ਦਲਜਿੰਦਰ ਨਿਰਾਸ਼ਾ ਦੇ ਵਿੱਚ ਚਲਾ ਜਾਂਦਾ ਹੈ ਜਦੋਂ ਉਸ ਨੂੰ ਵਿਦੇਸ਼ ਜਾਣ ਦਾ ਮੌਕਾ ਨਹੀਂ ਮਿਲਦਾ ਜਾਂ ਉਸ ਦੇ ਨਾਲ ਧੋਖਾ ਹੁੰਦਾ ਹੈ। ਕਹਾਣੀ ਦਾ ਸੰਬੰਧ ਜਹਾਜ਼ ਦੀ ਵਾਲੀ ਟੈਂਕੀ ਵਾਲੇ ਇੱਕ ਉਸ ਮਕਾਨ ਨਾਲ ਹੈ, ਉਸ ਘਰ ਨਾਲ ਹੈ ਜਿਸ ਘਰ ਦੇ ਦੇ ਵਿੱਚੋਂ ਜਿਹੜੇ ਪਾਤਰ ਹਨ ਸਾਰੇ ਉਹ ਇੰਗਲੈਂਡ ਦੇ ਵਿੱਚ ਰਹਿ ਰਹੇ ਹਨ ਤੇ ਆਪਣੀ ਉਹਨਾਂ ਨੇ ਚਮਕ ਦਮਕ ਦੱਸਣ ਲਈ, ਪਿੰਡ ਵਿੱਚ ਫੋਕੀ ਸ਼ੋਹਰਤ ਦੱਸਣ ਲਈ ਇੱਕ ਵੱਡੀ ਕੋਠੀ ਬਣਾ ਕੇ ਉਹਨਾਂ ਨੇ ਉੱਪਰ ਜਹਾਜ਼ ਵਾਲੀ ਟੈਂਕੀ ਪਾਣੀ ਵਾਲੀ ਜਿਹੜੀ ਹੈ ਉਸ ਤੇ ਜਹਾਜ਼ ਬਣਾਇਆ ਹੋਇਆ ਹੈ। ਇਹ ਜਹਾਜ਼ ਸਾਰੇ ਹੀ ਨੌਜਵਾਨ ਨੂੰ ਖਿੱਚ ਪਾਉਂਦਾ ਹੈ ਕਿ ਉਹ ਵੀ ਵਿਦੇਸ਼ ਜਾ ਕੇ ਸੈੱਟ ਹੋਣ। ਕਹਾਣੀ ਦਾ ਮੁੱਖ ਪਾਤਰ ਦਲਜਿੰਦਰ ਜਿਹੜਾ ਹੈ ਉਹ ਲੇਖਕ ਉੱਤਮ ਪੁਰਖ ਸ਼ੈਲੀ ਦੇ ਵਿੱਚ ਉਹ ਸਾਨੂੰ ਸੰਬੋਧਨ ਕਰਦਾ ਹੈ ਤੇ ਉਹ ਵੀ ਇਸ ਟੈਂਕੀ ਨੂੰ ਦੇਖਣ ਤੋਂ ਬਾਅਦ, ਕਿਉਂਕਿ ਇਹ ਉਸਦੇ ਇੰਗਲੈਂਡ ਗਏ ਤਾਏ ਦੇ ਘਰ ਦੀ ਟੈਂਕੀ ਹੈ ਤੇ ਉਸ ਨੂੰ ਇੱਕ ਵੰਗਾਰ ਜਾਪਦੀ ਹੈ ਕਿ ਜੇ ਤਾਏ ਨੇ ਏਡੀ ਵੱਡੀ ਟੈਂਕੀ ਕੋਠੀ ਬਣਾ ਕੇ ਵੱਡੀ ਟੈਂਕੀ ਲਾਈ ਹੈ ਤਾਂ ਉਹ ਵੀ ਵਿਦੇਸ਼ ਜਾ ਕੇ ਤਾਏ ਦੇ ਨਾਲੋਂ ਵੱਡੀ ਕੋਠੀ ਬਣਾਏਗਾ ਤੇ ਇਸ ਤੋਂ ਵੀ ਵੱਡੀ ਜਹਾਜ਼ ਵਾਲੀ ਟੈਂਕੀ ਜਿਹੜੀ ਹੈ ਇਸ ਤੇ ਲਗਾਏਗਾ। ਤਾਂ ਇਸ ਤਰ੍ਹਾਂ ਸਾਨੂੰ ਇਸ ਕਹਾਣੀ ਦਾ ਸੰਬੰਧ ਜਿਹੜਾ ਹੈ ਇੱਕ ਫੋਕੀ ਸ਼ੋਹਰਤ ਜਾਂ ਫੋਕੀ ਵਿਖਾਵੇ ਨਾਲ ਜੁੜਦਾ ਹੈ। ਲੇਖਕ ਦਲਜਿੰਦਰ ਦੇ ਰੂਪ ਵਿੱਚ ਆਪਣੇ ਤਾਏ ਨਾਲ ਈਰਖਾ ਕਰਦਾ, ਇਸ ਜਹਾਜ਼ ਵਾਲੀ ਟੈਂਕੀ ਤੋਂ ਵੀ ਉੱਚੀ ਟੈਂਕੀ ਲਵਾਉਣ ਲਈ ਵਿਦੇਸ਼ ਜਾਣ ਲਈ ਲੱਖਾਂ ਰੁਪਏ ਬਰਬਾਦ ਕਰ ਲੈਂਦਾ ਹੈ। ਇਸ ਕਹਾਣੀ ਵਿੱਚ ਇੱਕ ਬਾਜ ਵਾਲੀ ਟੈਂਕੀ ਵੀ ਹੈ ਜਿਸ ਦੇ ਵਿੱਚ ਬਾਜ ਬਣਿਆ ਹੋਇਆ ਪੰਛੀ ਤੇ ਟੈਂਕੀ ਦੇ ਉੱਪਰ, ਤੇ ਇਸ ਦਾ ਮਾਲਕ ਲੋਕਾਂ ਦੀਆਂ ਜ਼ਮੀਨਾਂ ਗਹਿਣੇ ਰੱਖ ਕੇ ਵਿਆਜ ਵਸੂਲਦਾ ਹੈ ਤੇ ਜਿਹੜੇ ਨੌਜਵਾਨ ਵਿਦੇਸ਼ ਜਾਣਾ ਚਾਹੁੰਦੇ ਹਨ ਉਹਨਾਂ ਦੀਆਂ ਫਸਲਾਂ ਆਪਣੇ ਕੋਲ ਗਿਰਵੀ ਰੱਖ ਲੈਂਦਾ ਤੇ ਉਹਨਾਂ ਨੂੰ ਪੈਸੇ ਦਿੰਦਾ ਹੈ ਤੇ ਜਦੋਂ ਪੈਸੇ ਉਹਨਾਂ ਦੇ ਪਿਤਾ ਪੁਰਖੇ ਵਾਪਸ ਨਹੀਂ ਕਰ ਸਕਦੇ ਤਾਂ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰ ਲੈਂਦਾ ਹੈ। ਇਸ ਕਰਕੇ ਉਹਦੇ ਘਰ ਦੀ ਟੈਂਕੀ ਬਾਜ ਵਾਲੀ ਟੈਂਕੀ ਹੈ। ਤੇ ਉਹਨਾਂ ਇਹਨਾਂ ਦੋਹਾਂ ਟੈਂਕੀਆਂ ਦਾ ਸੰਬੰਧ ਜਿਹੜਾ ਹੈ ਸਰਮਾਏਦਾਰੀ ਉੱਚ ਵਰਗ ਪੂੰਜੀਵਾਦੀ ਲੋਕਾਂ ਨਾਲ ਹੈ, ਜਿਹੜੇ ਦੂਜਿਆਂ ਦੇ ਉੱਪਰ ਰੋਹਬ ਜਮਾਉਣ ਵਾਸਤੇ ਜਾਂ ਤਾਂ ਕਰਜ਼ਾ ਦੇ ਕੇ ਆਪਣੇ ਆਪ ਨੂੰ ਵੱਡਾ ਸਿੱਧ ਕਰਦੇ ਹਨ ਤੇ ਜਾਂ ਫਿਰ ਵਿਦੇਸ਼ ਜਾ ਕੇ ਵੱਡੀਆਂ ਕੋਠੀਆਂ ਪਾ ਕੇ ਤੇ ਉਹਨਾਂ ਕੋਠੀਆਂ ਦੇ ਵਿੱਚ ਪ੍ਰਵਾਸੀ ਜਿਹੜੇ ਭਈਏ ਹਨ, ਉਹ ਰਹਿਣ ਲਈ ਉੱਥੇ ਮਜਬੂਰ ਉਹਨਾਂ ਨੂੰ ਕਰ ਦਿੰਦੇ ਹਨ ਜਾਂ ਉੱਥੇ ਉਹ ਰਹਿਣਾ ਰਹਿਣਾ ਸ਼ੁਰੂ ਕਰ ਦਿੰਦੇ ਹਨ ਤੇ ਆਪ ਇਹ ਲੋਕ ਇੰਗਲੈਂਡ ਜਾਂ ਵੱਡੇ ਵਿਕਸਿਤ ਦੇਸ਼ਾਂ ਦੇ ਵਿੱਚ ਚਲੇ ਜਾਂਦੇ ਹਨ। ਕਹਾਣੀਕਾਰ ਨੇ ਇਸ ਮਸਲੇ ਨੂੰ ਬੜੀ ਗੰਭੀਰਤਾ ਨਾਲ ਤੇ ਬੜੇ ਹੀ ਚੰਗੇ ਢੰਗ ਨਾਲ ਪੇਸ਼ ਕੀਤਾ। ਮੈਂ ਵਿਦਿਆਰਥੀਆਂ ਨੂੰ ਦੱਸਣਾ ਚਾਹਾਂਗੀ ਕਿ ਕਹਾਣੀ ਵਿੱਚ ਇੱਕੋ ਵੇਲੇ ਵੇਲੇ ਕਿੰਨੇ ਸਾਰੇ ਸਾਰੀਆਂ ਕਥਾਵਾਂ ਕਹਿ ਲਓ ਜਾਂ ਨਿੱਕੀਆਂ ਨਿੱਕੇ ਵੇਰਵੇ ਇਕੱਠੇ ਚੱਲਦੇ ਹਨ ਤੇ ਕਹਾਣੀਕਾਰ ਦੀ ਖਾਸੀਅਤ ਇਹ ਕਿ ਉਹ ਸਾਰੇ ਵੇਰਵਿਆਂ ਨੂੰ ਇੱਕ ਜਗ੍ਹਾ ਤੇ ਇਕੱਠਾ ਕਰ ਦਿੰਦਾ ਹੈ। ਮਤਲਬ ਉਹ ਜਿਹੜੇ ਤੰਦ ਜਿਹੜੀ ਹੈ ਕਹਾਣੀ ਦੀ ਉਲਝਣ ਨਹੀਂ ਦਿੰਦਾ, ਉਹ ਸਾਰੇ ਵੱਖ-ਵੱਖ ਤੰਦਾਂ ਨੂੰ ਤੇ ਉਹਦਾ ਇੱਕੋ ਹੀ, ਜਿਵੇਂ ਹੁੰਦਾ ਨਾ ਵੱਖ-ਵੱਖ ਉੱਨ ਦੀਆਂ ਤੰਦਾਂ ਹੋਣ ਤੇ ਉਹਦਾ ਜਿਹੜਾ ਗੋਲਾ ਇੱਕੋ ਹੋਵੇ, ਉਸ ਤਰ੍ਹਾਂ ਕਹਾਣੀਕਾਰ ਨੇ ਕਹਾਣੀ ਨੂੰ ਬਹੁਤ ਚੰਗੀ ਤਕਨੀਕ ਨਾਲ ਸਾਰੀਆਂ ਵੇਰਵਿਆਂ ਨੂੰ ਇੱਕ ਜਗ੍ਹਾ ਤੇ ਜਿਹੜਾ ਹੈ ਇਕੱਠੇ ਕੀਤਾ ਹੈ। ਹੁਣ ਮੈਂ ਗੱਲ ਕਰਾਂਗੀ ਕਹਾਣੀ ਦੇ ਸਿਰਲੇਖ ਤੋਂ ਬਾਅਦ ਕਹਾਣੀ ਦਾ ਮੁੱਖ ਪਾਤਰ ਲੇਖਕ ਖੁਦ ਦਲਜਿੰਦਰ ਸਿੰਘ ਦੇ ਰੂਪ ਵਿੱਚ, ਮੁੱਖ ਦਲਜਿੰਦਰ ਦੀ ਪਤਨੀ ਬਖਸ਼ਿੰਦਰ ਕੌਰ, ਦਲਜਿੰਦਰ ਦੇ ਮਾਂ-ਪਿਓ ਜਿਨ੍ਹਾਂ ਨੂੰ ਉਹ ਚਾਚਾ ਚਾਚੀ ਕਹਿੰਦਾ। ਹੁਣ ਇਹ ਹੈ ਕਿ ਦਲਜਿੰਦਰ ਆਪਣੇ ਮਾਂ-ਪਿਓ ਨੂੰ ਚਾਚਾ ਚਾਚੀ ਕਿਉਂ ਕਹਿੰਦਾ, ਉਹ ਕਾਰਨ ਦੱਸਦਾ। ਪੁਰਾਣੇ ਸਮੇਂ 'ਚ ਨਾ ਹੁੰਦਾ ਸੀ ਕਿ ਪਿੰਡਾਂ 'ਚ ਸੰਯੁਕਤ ਪਰਿਵਾਰ ਰਹਿੰਦੇ ਆ ਤੇ ਜੇ ਤਾਏ ਦੇ ਬੱਚੇ ਉਸ ਦੇ ਮੰਮੀ ਡੈਡੀ ਨੂੰ ਚਾਚਾ ਚਾਚੀ ਕਹਿੰਦੇ ਸੀ ਤੇ ਉਹਨਾਂ ਦੀ ਰੀਸ ਨਾਲ ਉਹ ਵੀ ਆਪਣੇ ਮਾਂ-ਪਿਓ ਨੂੰ ਚਾਚਾ ਚਾਚੀ ਕਹਿਣ ਲੱਗ ਪਿਆ। ਦਲਜਿੰਦਰ ਦਾ ਭਰਾ ਕੇਸਰ ਹੈ ਜੋ ਵਿਦੇਸ਼ ਜਾ ਚੁੱਕਾ ਹੈ, ਇੰਗਲੈਂਡ ਜਾ ਚੁੱਕਾ ਹੈ, ਪਰ ਉਹ ਉੱਥੇ ਜਾ ਕੇ ਉਸ ਦੁਨੀਆ 'ਚ ਇੰਨਾ ਕੁ ਰੁੱਝ ਗਿਆ ਹੈ ਕਿ ਆਪਣੇ ਮਾਪਿਆਂ ਤੋਂ ਬੇਮੁਖ ਹੋ ਗਿਆ ਹੈ ਤੇ ਉਸ ਨੂੰ ਬਾਹਰ ਭੇਜਣ ਵਾਸਤੇ ਬਖਸ਼ੀ ਦਲਜਿੰਦਰ ਦੇ ਪਿਤਾ ਨੇ ਜ਼ਮੀਨ ਗਹਿਣੇ ਪਾਈ ਸੀ ਜਿਹੜੀ ਅੱਜ ਤੱਕ ਨਹੀਂ ਛਡਾ ਸਕਿਆ ਤੇ ਉਹ ਬਾਜ ਵਾਲੀ ਟੈਂਕੀ ਵਾਲੇ ਜਿਹੜੇ ਲੋਕ ਹਨ ਉਹਨਾਂ ਦੇ ਕੋਲੋਂ ਜ਼ਮੀਨ ਚਲੀ ਗਈ। ਦਲਜਿੰਦਰ ਸਿੰਘ ਯਾਨੀ ਕਿ ਮੁੱਖ ਪਾਤਰ ਦੀਆਂ ਦੋ ਧੀਆਂ ਹਨ, ਸੁਖਮਨੀ ਤੇ ਪੁਨੀਤ। ਤੇ ਦਲਜਿੰਦਰ ਦਾ ਤਾਇਆ ਤਾਈ ਜਿਹੜੇ ਸਿੱਧੇ ਤੌਰ ਤੇ ਤਾਂ ਇਸ ਕਹਾਣੀ 'ਚ ਨਹੀਂ ਆਉਂਦੇ, ਪਰ ਉਹ ਇੰਗਲੈਂਡ ਵਿੱਚ ਰਹਿ ਰਹੇ ਹਨ ਤੇ ਉਹਨਾਂ ਦੇ ਘਰ ਦੀ ਟੈਂਕੀ ਜਿਹੜਾ ਉਹਨਾਂ ਦੇ ਘਰ ਦੀ ਪਾਣੀ ਵਾਲੀ ਟੈਂਕੀ ਜਿਹੜੀ ਹੈ ਜਹਾਜ਼ ਦੀ ਸ਼ੇਪ ਦੇ ਵਿੱਚ ਬਣੀ ਹੈ, ਜਿਹਨੂੰ ਅਸੀਂ zahaz vali tenki ਕਿਹਾ। ਤੇ ਇੱਕ ਹੈ ਪਾਤਰ ਡੇਰੇ ਦਾ ਸੰਤ, ਇੱਕ ਏਜੰਟ ਹੈ ਜਿਹੜਾ ਕਿ ਲੋਕਾਂ ਕੋਲੋਂ ਪੈਸੇ ਲੈ ਕੇ ਵਿਦੇਸ਼ ਭੇਜਦਾ ਹੈ, ਉਸ ਦਾ ਨਾਮ ਹੈ ਜੌਨ ਸਿੰਘ ਗਿੱਲ। ਤੇ ਪਿੰਡ ਦੇ ਕੁਝ ਪਾਤਰ ਹਨ ਭੱਜੀ, ਮੂਰਤਾ ਸਿੰਘ, ਜੋ ਵਿਦੇਸ਼ ਜਾਣ ਦੇ ਨਾਂ ਤੋਂ ਠੱਗੇ ਜਾ ਚੁੱਕੇ ਹਨ ਤੇ ਆਤਮ ਹੱਤਿਆ ਕਰ ਚੁੱਕੇ। ਇਸ ਤਰ੍ਹਾਂ ਕਹਾਣੀਕਾਰ ਨੇ ਕਿੰਨੇ ਸਾਰੇ ਪਾਤਰਾਂ ਦੇ ਜ਼ਰੀਏ ਸਾਨੂੰ ਇੱਕ ਸਿਸਟਮ ਦੇ ਨਾਲ ਜੋੜਿਆ ਹੈ, ਜਿਸ ਸਿਸਟਮ ਦੇ ਵਿੱਚ ਵਿਦੇਸ਼ ਜਾਣਾ ਇੱਕ ਵੱਡਾ ਵੱਡਾ ਲੋਕਾਂ ਵਾਸਤੇ ਮਸਲਾ ਬਣ ਚੁੱਕਾ ਹੈ ਤੇ ਉਹ ਕਿਸ ਹੱਦ ਤੱਕ ਆਪਣੀਆਂ ਜ਼ਮੀਨਾਂ ਵੇਚ ਕੇ, ਆਪਣੇ ਰਿਸ਼ਤੇ ਗਹਿਣੇ ਪਾ ਕੇ ਉਹ ਜਾਂਦੇ ਹਨ। ਦਲਜਿੰਦਰ ਦੇ ਪਿਤਾ ਦੁਆਰਾ ਪੁੱਤਰ ਨੂੰ ਵਿਦੇਸ਼ ਭੇਜਣ ਲਈ ਜ਼ਮੀਨ ਗਹਿਣੇ ਪਾਉਣੀ ਪਈ। ਹੁਣ ਜਿਹੜਾ ਮੁੱਖ ਪਾਤਰ ਦਲਜਿੰਦਰ ਹੈ, ਉਹ ਪਹਿਲਾਂ ਆਪਣੇ ਤਾਏ ਦੇ ਕਹਿਣ ਤੇ ਇੰਗਲੈਂਡ ਦੀ ਇੰਗਲੈਂਡ ਵੀ ਜਾ ਚੁੱਕਾ ਹੈ, ਪਰ ਇੰਗਲੈਂਡ ਵਿੱਚ ਪਹੁੰਚਣ ਤੋਂ ਬਾਅਦ ਉਸ ਨੂੰ ਉੱਥੋਂ ਦੀ ਪੁਲਿਸ ਨੇ ਫੜ ਲਿਆ ਸੀ ਤੇ ਉਹ ਗੈਰ ਕਾਨੂੰਨੀ ਢੰਗ ਨਾਲ ਗਿਆ ਸੀ, ਜਿਸ ਕਰਕੇ ਉਸ ਨੂੰ ਸਜ਼ਾ ਕੱਟਣੀ ਪਈ ਤੇ ਫਿਰ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ।
ਫਿਰ ਉਹ ਦੁਬਈ ਵੀ ਜਾ ਚੁੱਕਾ ਸੀ, ਕਿਉਂਕਿ ਜਿਹੜਾ ਇਸ ਕਹਾਣੀ 'ਚ ਇੱਕ ਪਾਤਰ ਭੱਜੀ ਹੈ, ਭੱਜੀ ਨੇ ਉਸਨੂੰ ਦੁਬਈ ਆਪਣੇ ਨਾਲ ਲੈ ਕੇ ਗਿਆ ਸੀ, ਪਰ ਭੱਜੀ ਉੱਥੇ ਗੈਰ ਕਾਨੂੰਨੀ ਕਾਰੋਬਾਰ ਕਰਦਾ ਸੀ, ਉੱਥੇ ਸ਼ਰਾਬ ਕੱਢਦਾ ਸੀ, ਵੇਚਦਾ ਸੀ, ਜਿਸ ਕਰਕੇ ਲੇਖਕ ਵੀ ਉਸ ਦੇ ਨਾਲ ਗਿਆ ਸੀ। ਲੇਖਕ ਵੀ ਉੱਥੇ, ਭਾਵ ਦਲਜਿੰਦਰ ਸਿੰਘ, ਫੜਿਆ ਗਿਆ ਤੇ ਉਹਨੂੰ ਵਾਪਸ ਫਿਰ ਪੰਜਾਬ ਆਉਣਾ ਪਿਆ। ਇਸ ਤਰ੍ਹਾਂ ਦੁਬਈ ਤੇ ਇੰਗਲੈਂਡ ਤੋਂ ਧੋਖਾ ਖਾ ਜਾਣ ਤੋਂ ਬਾਅਦ ਮੁੱਖ ਪਾਤਰ ਦਲਜਿੰਦਰ ਹੁਣ ਅਮਰੀਕਾ ਜਾਣ ਵਾਸਤੇ ਉਤਸੁਕ ਹੈ ਤੇ ਜ਼ਮੀਨ ਵੇਚ ਕੇ ਉਹ ਆਪਣੇ ਇਸ ਦੇ ਵਿਦੇਸ਼ ਜਾਣਾ ਚਾਹੁੰਦਾ ਹੈ। ਇਸ ਦਾ ਇੱਕ ਕਾਰਨ ਇਹ ਵੀ ਹੈ ਕਿ ਉਸ ਦੀ ਪਤਨੀ ਬਖਸ਼ਿੰਦਰ ਕੌਰ ਜਿਹੜੀ ਹੈ, ਉਹ ਵੀ ਉਸ ਨੂੰ ਇਸ ਗੱਲ ਲਈ ਮਜਬੂਰ ਕਰਦੀ ਹੈ ਕਿ ਪੰਜਾਬ ਇੱਥੇ ਰਹਿ ਕੇ ਉਸ ਦਾ ਕੁਝ ਨਹੀਂ ਬਣਨਾ ਤੇ ਉਹ ਵਿਦੇਸ਼ ਜਾਵੇ, ਤੇ ਆਪਣੀ ਪਤਨੀ ਦੇ ਬਾਰ-ਬਾਰ ਕਹਿਣ ਤੇ ਉਸਨੇ ਮੁੜ ਅਮਰੀਕਾ ਜਾਣ ਦੀ ਤਿਆਰੀ ਕੀਤੀ। ਇਸ ਤੋਂ ਪਹਿਲਾਂ ਮੈਂ ਦੱਸਿਆ ਕਿ ਉਹ ਦੋ ਵਾਰ ਧੋਖਾ ਖਾ ਚੁੱਕਾ, ਪਰ ਪਤਨੀ ਦੇ ਕਹਿਣ ਤੇ ਤੀਜੀ ਵਾਰ ਫੇਰ ਉਹ ਵਿਦੇਸ਼ ਜਾਣ ਵਾਸਤੇ ਆਪਣੇ ਪਿਤਾ ਨੂੰ ਕਹਿ ਕੇ ਕੁਝ ਪੈਸੇ ਇਕੱਠੇ ਕਰਦਾ ਹੈ, ਫਿਰ ਜ਼ਮੀਨ ਗਹਿਣੇ ਪਾਉਂਦਾ ਹੈ ਤੇ ਫਿਰ ਅੱਠ ਲੱਖ ਰੁਪਏ ਦਾ ਇੰਤਜ਼ਾਮ ਕਰਦਾ ਹੈ। ਤੇ ਹੁਣ ਇੱਕ ਜਗ੍ਹਾ ਹੈ ਜਿੱਥੇ ਉਹ ਮੱਥਾ ਟੇਕਣ ਜਾਂਦਾ ਸੰਤਾਂ ਦੇ ਡੇਰੇ ਤੇ। ਉਹ ਸੰਤਾਂ ਦੇ ਡੇਰੇ ਤੇ ਮੱਥਾ ਟੇਕਣ ਜਾਂਦਾ ਹੈ ਤੇ ਉੱਥੇ ਉਸ ਨੂੰ ਪਤਾ ਲੱਗਦਾ ਹੈ ਕਿ ਉੱਥੇ ਇੱਕ ਜੌਨ ਸਿੰਘ ਗਿੱਲ ਨਾਂ ਦਾ ਏਜੰਟ ਹੈ, ਤੇ ਉਸ ਏਜੰਟ ਦੇ ਬਾਰੇ ਚ ਸੰਤਾਂ ਨੇ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇੱਕ ਉਹਨਾਂ ਦਾ ਪਾਤਰ ਉਸਾਰੀ ਇਸ ਢੰਗ ਨਾਲ ਕੀਤੀ ਹੋਈ ਹੈ ਕਿ ਜਿਹੜੇ ਸੰਤ ਜੌਨ ਸਿੰਘ ਗਿੱਲ ਆ, ਉਹ ਬਹੁਤ ਵੱਡਾ ਕਾਰੋਬਾਰੀ ਹੈ, ਉਹ ਸਕਾਟਲੈਂਡ ਦੇ ਵਿੱਚ ਰਹਿੰਦਾ ਹੈ ਤੇ ਉਸ ਦੇ ਕੋਲ ਬਹੁਤ ਸਾਰੇ ਉਹਦੇ ਕੋਲ ਇਹੋ ਜਿਹੇ ਸਾਧਨ ਆ ਕਿ ਉਹ ਬਾਹਰ ਭੇਜ ਸਕਦਾ ਹੈ। ਮਤਲਬ ਉਸਨੇ ਲੋਕਾਂ ਦਾ ਮਾਈਂਡ ਵਾਸ਼ ਕੀਤਾ ਹੋਇਆ ਹੈ ਤੇ ਉਹ ਲੋਕਾਂ ਨੂੰ ਇਹੀ ਕਹਿ ਦਿੰਦਾ ਹੈ ਕਿ ਇਹ ਸਕਾਟਲੈਂਡ ਦੇ ਵੱਡੇ ਕਾਰੋਬਾਰੀ ਹਨ, ਅੱਜ ਕੱਲ੍ਹ ਏਜੰਟੀ ਕਰਦੇ ਨੇ, ਇਹ ਕੈਨੇਡਾ, ਅਮਰੀਕਾ ਤੇ ਇੰਗਲੈਂਡ ਬੰਦੇ ਭੇਜਦੇ ਨੇ, ਗੁਰੂ ਮਹਾਰਾਜ ਦੀ ਕਿਰਪਾ ਨਾਲ ਬੰਦੇ ਚੜ੍ਹੀ ਜਾਂਦੇ ਆ, ਇਹ ਆਪਣੀ ਨੇਕ ਕਮਾਈ ਚੋਂ ਦਸਵੰਧ ਗੁਰਦੁਆਰਾ ਸਾਹਿਬ ਨੂੰ ਭੇਟ ਕਰੀ ਜਾਂਦੇ ਆ। ਕਹਿਣ ਦਾ ਭਾਵ ਕਿ ਜਿਹੜਾ ਜੌਨ ਸਿੰਘ ਗਿੱਲ ਸੀ, ਉਹ ਡੇਰੇ ਵਿੱਚ ਆਏ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਪੈਸੇ ਵਸੂਲਦਾ ਸੀ ਤੇ ਫਿਰ ਉਹਨਾਂ ਪੈਸਿਆਂ ਚੋਂ ਥੋੜ੍ਹੇ ਜਿਹੇ ਪੈਸਿਆਂ ਨਾਲ ਡੇਰੇ ਵਿੱਚ ਕੋਈ ਕਾਰ ਸੇਵਾ ਕਰਾ ਦਿੰਦਾ ਕੋਈ, ਤੇ ਜਿਸ ਕਰਕੇ ਲੋਕ ਪ੍ਰਭਾਵਿਤ ਹੋ ਜਾਂਦੇ ਕਿ ਤੇ ਬਹੁਤ ਦਾਨੀ ਹੈ। ਭਾਵ ਲੇਖਕ ਨੇ ਇੱਕ ਦਾਨੀ ਲੋਕ ਲੋਕਾਂ ਦੇ ਵਿੱਚੋਂ ਕੁਝ ਲੋਕ ਐਸੇ ਹੁੰਦੇ ਆ ਜਿਹੜੇ ਕਿ ਇਸ ਤਰ੍ਹਾਂ ਦੇ ਬੇਈਮਾਨੀ ਦੇ ਪੈਸੇ ਨਾਲ ਧਾਰਮਿਕ ਜਗ੍ਹਾਵਾਂ ਦੇ ਉੱਪਰ ਆਪਣਾ ਨਾਮ ਬਣਾਉਣਾ ਚਾਹੁੰਦੇ ਆ। ਲੇਖਕ ਨੇ ਉਸ ਗੱਲ ਵੱਲ ਵੀ ਇਸ਼ਾਰਾ ਜਿਹੜਾ ਹੈ ਇਸ ਕਹਾਣੀ 'ਚ ਕੀਤਾ ਹੈ। ਹੁਣ ਜਦੋਂ ਉਹ ਜੌਨ ਸਿੰਘ ਗਿੱਲ ਨੂੰ ਪੈਸੇ ਦੇ ਆਉਂਦਾ ਹੈ ਅੱਠ ਲੱਖ ਰੁਪਈਆ, ਤੇ ਫਿਰ ਵਰਤਮਾਨ ਘਟਨਾ ਵਿੱਚ ਉਹ ਮੁੱਖ ਪਾਤਰ ਫਿਰ ਸੰਤਾਂ ਦੇ ਡੇਰੇ ਜਾ ਕੇ ਆਪਣਾ ਪਾਸਪੋਰਟ ਤੇ ਵਿਦੇਸ਼ ਦੇ ਕਾਗਜ਼ ਲੈਣ ਜਾਂਦਾ ਹੈ। ਮਤਲਬ ਕੁਝ ਦਿਨ ਪਹਿਲਾਂ ਉਹ ਦੇ ਆਇਆ ਸੀ ਤੇ ਅੱਜ ਉਹ ਜਾਣ ਲੱਗਦਾ। ਕਹਾਣੀ ਦੇ ਅੱਜ ਕਹਾਣੀ ਜਦੋਂ ਸ਼ੁਰੂ ਹੁੰਦੀ ਹੈ, ਉਹ ਬੜੇ ਚਾਈਂ ਚਾਈਂ ਡੇਰੇ ਪੁੱਜਦਾ ਹੈ, ਪਰ ਉਸ ਨੂੰ ਜੌਨ ਸਿੰਘ ਗਿੱਲ ਕਿਧਰੇ ਨਜ਼ਰ ਹੀ ਨਹੀਂ ਆਉਂਦਾ। ਬਾਅਦ ਵਿੱਚ ਵੱਡੇ ਸੰਤ ਤੋਂ ਪਤਾ ਲੱਗਦਾ ਹੈ ਕਿ ਜੌਨ ਸਿੰਘ ਗਿੱਲ ਨਹੀਂ ਆਇਆ ਤੇ ਸ਼ਾਇਦ ਆਏਗਾ ਵੀ ਨਹੀਂ। ਸੰਤ ਦੱਸਦਾ ਹੈ ਕਿ ਹੁਣ ਅਮਰੀਕਾ ਜਾਣ ਦਾ ਉਸਨੇ ਪੰਦਰਾਂ ਲੱਖ ਕਰ ਦਿੱਤਾ ਹੈ। ਦਲਜਿੰਦਰ ਨਿਰਾਸ਼ ਹੋ ਜਾਂਦਾ ਹੈ ਤੇ ਸਾਰਾ ਰਸਤਾ ਸੋਚਾਂ ਸੋਚਦਾ ਬੱਸ ਤੋਂ ਉਤਰ ਕੇ ਇੱਕ ਬੋਤਲ ਸ਼ਰਾਬ ਦੀ ਲੈ ਲੈਂਦਾ ਹੈ ਤੇ ਸਲਫਾਸ ਦੀਆਂ ਗੋਲੀਆਂ ਖਰੀਦ ਲੈਂਦਾ ਹੈ ਤੇ ਘਰ ਆ ਕੇ ਦਰਵਾਜ਼ਾ ਬੰਦ ਕਰ ਲੈਂਦਾ ਹੈ ਤੇ ਇੱਥੇ ਕਹਾਣੀ ਖਤਮ ਹੋ ਜਾਂਦੀ।
ਕਹਾਣੀ ਇੱਕ ਸੰਦੇਹ ਨਾਲ ਖਤਮ ਹੁੰਦੀ ਹੈ, ਪਾਠਕਾਂ ਦੀ ਕਲਪਨਾ ਨਾਲ ਖਤਮ ਹੁੰਦੀ ਹੈ। ਭਾਵ ਪਾਠਕ ਇਹ ਵੀ ਸੋਚ ਸਕਦੇ ਆ ਕਿ ਦਲਜਿੰਦਰ ਸਿੰਘ ਨੇ ਕਮਰਾ ਬੰਦ ਕਰਕੇ ਆਤਮ ਹੱਤਿਆ ਕਰ ਲਈ, ਉਸੇ ਤਰ੍ਹਾਂ ਜਿਵੇਂ ਭੱਜੀ ਨੇ ਕੀਤੀ ਸੀ, ਉਸੇ ਤਰ੍ਹਾਂ ਜਿਵੇਂ ਮੂਰਤਾ ਸਿੰਘ ਨੇ ਆਤਮ ਹੱਤਿਆ ਕੀਤੀ ਸੀ ਜਦੋਂ ਜਦੋਂ ਉਹ ਸਫਲ ਨਹੀਂ ਸੀ ਹੋਏ ਵਿਦੇਸ਼ ਜਾਣ ਦੇ ਵਿੱਚ। ਤੇ ਇੱਕ ਇਸ ਤੋਂ ਬਾਅਦ ਲੇਖਕ ਨੇ ਦੱਸਿਆ ਹੈ ਕਿ ਮੂਰਤ ਸਿੰਘ ਅਤੇ ਭੱਜੀ ਦੋਵੇਂ ਇਸ ਤਰ੍ਹਾਂ ਮਰੇ ਸੀ ਆਤਮ ਹੱਤਿਆ ਕਰਕੇ, ਤੇ ਹੁਣ ਮੁੱਖ ਪਾਤਰ ਵੀ ਵਿਦੇਸ਼ ਜਾਣ ਵਿੱਚ ਸਫਲ ਨਾ ਹੋਣ ਤੇ ਆਤਮ ਹੱਤਿਆ ਕਰ ਲਏਗਾ। ਇਸ ਤਰ੍ਹਾਂ ਦਾ ਥੋੜਾ ਜਿਹਾ ਸਾਨੂੰ ਇਸ ਕਹਾਣੀ ਵਿੱਚ ਮਾਹੌਲ ਲੱਗਦਾ ਹੈ। ਕਹਾਣੀ ਸਾਰੀ ਉੱਤਮ ਪੁਰਖ ਬਿਰਤਾਂਤ 'ਚ ਲਿਖੀ ਗਈ ਹੈ, ਮਤਲਬ ਮੈਂ ਸ਼ੈਲੀ 'ਚ ਲਿਖੀ ਹੈ, ਲੇਖਕ ਖੁਦ ਇਹਦਾ ਪਾਤਰ ਹੈ। ਕਿਸਾਨੀ ਸੰਕਟ ਦੇ ਨਾਲ ਨਾਲ ਪ੍ਰਵਾਸ ਜਾਂ ਵਿਦੇਸ਼ ਜਾਣ ਦੀ ਲਾਲਸਾ ਵੀ ਇਸ ਕਹਾਣੀ ਦਾ ਮੁੱਖ ਵਿਸ਼ਾ ਹੈ। ਪੰਜਾਬੀ ਲੋਕ ਇੱਕ ਦੂਜੇ ਦੀ ਰੀਸ ਨਾਲ ਵਿਦੇਸ਼ ਜਾ ਰਹੇ ਹਨ। ਜੌਨ ਸਿੰਘ ਗਿੱਲ ਵਿਦੇਸ਼ੀ ਕੰਪਨੀਆਂ, ਬੈਂਕ, ਸੰਤ ਸਾਰੇ ਭੋਲੇ ਲੋਕਾਂ ਨੂੰ ਵਿਦੇਸ਼ ਦੇ ਨਾਂ ਤੇ ਕਿੱਦਾਂ ਗੁੰਮਰਾਹ ਕਰ ਰਹੇ ਹਨ, ਇਸ ਵੱਲ ਵੀ ਲੇਖਕ ਨੇ ਇਸ਼ਾਰਾ ਕੀਤਾ ਹੈ। ਮੁੱਖ ਪਾਤਰ ਦਲਜਿੰਦਰ ਬਹੁਤ ਸਾਰੇ ਏਜੰਟਾਂ ਕੋਲੋਂ ਆਪਣੇ ਪੈਸੇ ਖਰਾਬ ਕਰ ਚੁੱਕਾ ਹੈ ਤੇ ਇਹ ਕਹਾਣੀ ਮਨੁੱਖੀ ਸਮਾਜ ਖਿਲਾਫ ਧਾਰਮਿਕ ਸਥਾਨ ਤੇ ਪੂੰਜੀਵਾਦ ਦੇ ਸਾਂਝੇ ਧੋਖੇ ਨੂੰ ਪੇਸ਼ ਕਰਦੀ ਹੈ। ਮਤਲਬ ਧਾਰਮਿਕ ਸਥਾਨਾਂ ਦੇ ਉੱਪਰ ਵੀ ਲੁੱਟ ਹੋ ਰਹੀ ਹੈ ਵਿਦੇਸ਼ ਜਾਣ ਦੇ ਨਾਂ ਤੇ। ਕਹਾਣੀ ਦਾ ਇੱਕ ਵੱਖਰਾ ਐਂਗਲ ਹੈ, ਲੇਖਕ ਨੇ ਦੱਸਿਆ। ਵਿਦੇਸ਼ ਜਾਣ ਦੇ ਗੈਰ ਕਾਨੂੰਨੀ ਜਾਲ ਨੂੰ ਵੀ ਇਹ ਕਹਾਣੀ ਪ੍ਰਗਟ ਕਰਦੀ ਹੈ। ਵਿਦੇਸ਼ ਵਿੱਚ ਜੋ ਲੋਕ ਕਾਮਯਾਬ ਨਹੀਂ ਹੁੰਦੇ, ਕਈ ਵਾਰ ਇੰਨੇ ਦੁਖੀ ਹੋ ਜਾਂਦੇ ਹਨ ਕਿ ਖੁਦਕਸ਼ੀਆਂ ਕਰ ਲੈਂਦੇ ਹਨ। ਇਸ ਤਰ੍ਹਾਂ ਇਸ ਕਹਾਣੀ ਦਾ ਜੋ ਮੁੱਖ ਵਿਸ਼ਾ ਹੈ, ਉਸ ਦੀਆਂ ਤੰਦਾਂ ਇਕੱਠੀਆਂ ਜੁੜਦੀਆਂ ਹਨ। ਇਹ ਪੰਜਾਬ ਦੀ ਕਿਸਾਨੀ ਦਾ ਸੰਕਟ ਹੈ ਕਿ ਕਿਸਾਨ ਕਿਸ ਤਰ੍ਹਾਂ ਜ਼ਮੀਨਾਂ ਗਹਿਣੇ ਪਾ ਕੇ ਆਪਣੇ ਬੱਚਿਆਂ ਨੂੰ, ਪੁੱਤਰਾਂ ਨੂੰ ਬਾਹਰ ਭੇਜ ਰਹੇ ਹਨ ਜਾਂ ਧੀਆਂ ਨੂੰ ਭੇਜ ਰਹੇ ਹਨ, ਤੇ ਨਾਲ ਇਹਦੇ ਵਿੱਚ ਪ੍ਰਵਾਸ ਦਾ ਸੰਕਟ ਹੈ ਕਿ ਜਿਹੜੇ ਲੋਕ ਪ੍ਰਵਾਸ ਨਹੀਂ ਜਾ ਸਕਦੇ, ਵਿਦੇਸ਼ ਨਹੀਂ ਜਾ ਸਕਦੇ, ਕਿਸ ਤਰ੍ਹਾਂ ਉਹ ਆਪਣੀ ਨਿਰਾਸ਼ਾ ਦੇ ਦਲਦਲ ਦੇ ਵਿੱਚ ਧੱਸੇ ਜਾਂਦੇ ਹਨ ਤੇ ਕਿਸ ਤਰ੍ਹਾਂ ਭੋਲੇ ਭਾਲੇ ਲੋਕਾਂ ਦੀ ਲੁੱਟ ਹੁੰਦੀ ਹੈ ਤੇ ਕਿਸ ਤਰ੍ਹਾਂ ਜਹਾਜ਼ ਵਾਲੀਆਂ ਵੱਡੀਆਂ ਵੱਡੀਆਂ ਟੈਂਕੀਆਂ ਵਾਲੇ ਘਰਾਂ ਨੂੰ ਵੇਖ ਕੇ ਵਿਦੇਸ਼ ਗਏ ਲੋਕਾਂ ਦੇ ਲੋਕਾਂ ਨੂੰ ਦੇਖ ਕੇ ਜਿਹੜੇ ਸਾਡੇ ਇੱਥੋਂ ਰਹਿ ਰਹੇ ਪੰਜਾਬੀ ਜਾਂ ਸਾਡੇ ਭਾ ਲੋਕ ਹਨ, ਉਹ ਕਿਸ ਤਰ੍ਹਾਂ ਆਪਣਾ ਮਨ ਬਹਾ ਬਾਹਰ ਜਾਣ ਲਈ, ਵਿਦੇਸ਼ ਜਾਣ ਵਾਸਤੇ ਉਹਦਾ ਮਨ ਡੋਲਦਾ ਹੈ। ਤੇ ਇਹ ਕਹਾਣੀ ਦਾ ਮੁੱਖ ਵਿਸ਼ਾ ਹੈ। ਬਾਕੀ ਤੁਸੀਂ ਇਸ ਕਹਾਣੀ ਦੀ ਰੀਡਿੰਗ ਜ਼ਰੂਰ ਲਓ, ਤੁਹਾਨੂੰ ਬਹੁਤ ਸਾਰੇ ਹੋਰ ਵੇਰਵੇ ਮਿਲਣਗੇ। ਮੈਂ ਕੁਝ ਪੱਖਾਂ ਨੂੰ ਛੋਹਿਆ ਹੈ ਜੋ ਵੀਹ ਨੰਬਰ ਦੇ ਅਨੁਸਾਰ ਤੁਹਾਨੂੰ ਪੇਪਰ ਦੇ ਵਿੱਚ ਤੁਹਾਡੀ ਮਦਦ ਕਰ ਸਕਦੇ ਨੇ, ਪਰ ਕਹਾਣੀ ਦੀ ਰੀਡਿੰਗ ਇਸ ਕਹਾਣੀ ਨੂੰ ਹੋਰ ਜ਼ਿਆਦਾ ਪ੍ਰਭਾਵਸ਼ਾਲੀ ਢੰਗ ਨਾਲ ਤੁਸੀਂ ਲਿਖ ਸਕਦੇ ਹੋ ਇਸ ਦੀ ਰੀਡਿੰਗ ਤੋਂ ਬਾਅਦ। ਬਹੁਤ ਬਹੁਤ ਇਸ ਨੂੰ ਸੁਣਨ ਲਈ ਸ਼ੁਕਰੀਆ, ਧੰਨਵਾਦ।